ਸਵਾਗਤ ਆ ਸਾਰੇ ਵੀਰ ਭਰਾਵਾਂ ਦਾ ਆਪਣੇ Inder stud farm YouTube channel ਤੇ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਮਿੱਤਰੋ ਆਪਾਂ ਤਿੰਨ ਜਾਨਵਰ ਲੈ ਕੇ ਆਏ ਆ। ਪਹਿਲੇ ਨੰਬਰ ਤੇ ਜਿਹੜਾ ਘੋੜਾ ਵੇਖ ਰਹੇ ਹੋ, ਇਹ ਘੋੜੇ ਦੀ ਡਿਟੇਲ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜੇ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਤੇ ਘੋੜੇ ਦੀ ਉਮਰ ਹੈਗੀ ਹੈ 5.5 ਸਾਲ ਤੇ ਰਾਈਡਿੰਗ ਦਾ ਘੋੜਾ ਪਾਸ ਹੈ ਜੀ ਤੇ ਮੱਜੂਕੇ ਪਿੰਡ ਖੜਾ ਗਾ ਤੇ 62 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਰੇਟ ਬਾਈ ਹੋਰੇ ਦੱਸਣਗੇ ਫੋਨ ਤੇ। ਬਹੁਤ ਵਧੀਆ ਘੋੜਾ ਗਾ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਤੇ ਰੇਟ ਤੁਸੀਂ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਪੁੱਛ ਲਿਓ ਜੀ। ਤੇ ਬਾਕੀ ਜਿਹੜਾ ਦੂਜੇ ਨੰਬਰ ਤੇ ਘੋੜਾ ਗਾ, ਇਹ ਘੋੜੇ ਦੀ ਡਿਟੇਲ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਜੇ ਕੋਈ ਮੇਰਾ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਕਰਵਾਉਣੀ ਚਾਹੁੰਦਾ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜਣ ਤੋਂ ਬਾਅਦ, ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਤੁਸੀਂ ਵੀਡੀਓ ਪਵਾ ਸਕਦੇ ਹੋ। ਤੇ ਆ ਘੋੜੇ ਦੀ ਮਿੱਤਰੋ ਉਮਰ ਹੈਗੀ ਆ 2 ਸਾਲ, 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ ਤੇ ਰੇਟ ਬਾਈ ਹੋਰੇ ਕਰਦੇ ਆ ਜੀ 90,000, 90,000 ਮੁੱਲ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣਤਾਣ ਹੋ ਜਾਊਗਾ। ਜੰਮੂ ਏਰੀਆ ਬਾਈ ਹੋਰਿਆਂ ਦਾ, 2 ਸਾਲ ਉਮਰ ਹੈ, 60 ਇੰਚ ਹਾਈਟ ਹੈ ਜੀ, 90,000 ਮੁੱਲ ਹੈ ਤੇ ਕਰ ਲਓ ਸੰਪਰਕ। ਨੰਬਰ ਤੀਜੇ ਤੇ ਆਪਣੇ ਕੋਲੇ ਹੈਗਾ ਗਾ ਬਛੇਰਾ। ਬਛੇਰਾ ਬਹੁਤ ਵਧੀਆ, ਚੰਗੀ ਹਾਈਟ ਕਰੂਗਾ, ਅਲੀਸ਼ਾਨ ਲਾਈਨ ਦਾ ਬਛੇਰਾ ਗਾ। ਪਿਓ ਦੀ ਹਾਈਟ 65 ਇੰਚ ਆ ਤੇ 5 ਮਹੀਨੇ ਉਮਰ ਹੈਗੀ ਤੇ ਬਾਈ ਹੋਰੇ ਮਜਬੂਰੀ 'ਚ ਸੇਲ ਕਰ ਰਹੇ ਆ। ਤੇ ਬਾਕੀ ਮਿੱਤਰੋ 50,000 ਮੁੱਲ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣਤਾਣ ਹੀ ਹੋਊਗਾ। ਤੇ ਰਾਮਾ ਮੰਡੀ ਕੋਲ ਬਾਈ ਹੋਰਾਂ ਦਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ, ਤੇ ਕਰ ਲਓ ਜੀ ਸੰਪਰਕ। ਬਹੁਤ ਵਧੀਆ ਜਾਨਵਰ ਨੇ ਤਿੰਨੇ ਆਪਣੇ ਇਹ। ਤੇ ਜੇ ਕੋਈ ਮੇਰਾ ਵੀਰ ਭਰਾ ਹੈਗਾ ਖਰੀਦਣ ਦਾ ਚਾਹਵਾਨ ਤਾਂ ਗੱਲਬਾਤ ਕਰ ਲਿਓ, ਅਲੱਗ-ਅਲੱਗ ਮਾਲਕ ਵੀਰਾਂ ਦੇ ਕੋਲ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕੋਈ ਵੀਰ ਭਰਾ ਵੀਡੀਓ ਕਰਵਾਉਣ ਦਾ ਚਾਹਵਾਨ ਹੈਗਾ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਗੱਲਬਾਤ ਕਰਨ ਤੋਂ ਬਾਅਦ ਵੀਡੀਓ ਪਵਾ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।